ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਇਸ ਟਾਈਮ ਤੇ ਭਾਰਤ ਦੇ ਅੰਦਰ ਵੀ ਇਨਕਲਾਬ ਆ ਰਿਹਾ, ਇਨਕਲਾਬ ਲੋਕ ਕੋਸ਼ਿਸ਼ ਕਰ ਰਹੇ ਨੇ ਇਨਕਲਾਬ ਲਿਆਉਣ ਦੀ। ਇਹ ਕੋਸ਼ਿਸ਼ ਕੌਣ ਕਰ ਰਿਹਾ? ਇਹ Sikh ਸਰਦਾਰ ਕਰ ਰਹੇ ਨੇ, ਇਹ ਕਿਸਾਨ ਕਰ ਰਹੇ ਨੇ, ਜਿਨ੍ਹਾਂ ਦੇ ਹੱਕ ਦਬਾਏ ਜਾ ਰਹੇ ਨੇ। ਜ਼ਬਰਦਸਤੀ ਵੋਟ ਪਵਾ ਕੇ ਦੁਬਾਰਾ ਗੋਦੀ ਮੀਡੀਆ ਮੋਦੀ ਸਰਕਾਰ ਸੱਤਾ 'ਚ ਆਉਣ ਦੀ ਕੋਸ਼ਿਸ਼ ਕਰੇਗੀ, ਦੁਬਾਰਾ ਤੋਂ ਚੀਜ਼ਾਂ ਹੋਣਗੀਆਂ। ਲੇਕਿਨ ਇਸ ਟਾਈਮ ਤੇ ਕਿਸਾਨ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੇ ਨੇ। ਇਸ ਟਾਈਮ ਤੇ ਕਿਸਾਨਾਂ ਨੂੰ, ਪੂਰੇ Punjab ਨੂੰ, Punjab ਦੇ ਲੋਕਾਂ ਨੂੰ, ਸਿੱਖਾਂ ਸਰਦਾਰਾਂ ਨੂੰ Khalistan ਚਾਹੀਦਾ ਹੈ, ਖਾਲਸੇ ਰਾਜ ਦੀ ਮੰਗ ਹੈ। ਇੱਕ ਐਲਾਨੇ ਜੰਗ ਹੋਣ ਜਾ ਰਿਹਾ ਹੈ ਭਾਰਤ ਦੇ ਅੰਦਰ, ਕਿਸਾਨ ਵਰਸਸ ਮੋਦੀ ਸਰਕਾਰ, ਗੋਦੀ ਮੀਡੀਆ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਉਹ ਨਾਅਰੇ, ਉਹ ਚਮਕ ਜਿਹੜੀ ਜਲਸਿਆਂ ਦੇ ਵਿੱਚ ਤਾਂ ਬਹੁਤ ਰੋਸ਼ਨ ਲੱਗਦੀ ਹੈ, ਲੇਕਿਨ ਜ਼ਮੀਨ ਦੇ ਉੱਤੇ ਉਤਰਦੇ ਹੀ ਹਨੇਰਾ ਛਾ ਜਾਂਦਾ ਹੈ। ਨਰਿੰਦਰ ਮੋਦੀ ਬਾਰ-ਬਾਰ ਕਹਿ ਚੁੱਕਿਆ ਹੈ, ਤਰੱਕੀ, ਡਿਜੀਟਲ ਇਨਕਲਾਬ ਤੇ ਰੋਜ਼ਗਾਰ। ਜਿਹੜਾ ਸਾਦਾ ਮਜ਼ਦੂਰ ਸੋਚਦਾ ਸੀ ਕਿ ਨਾਅਰਿਆਂ ਦਾ ਕੋਈ ਜਾਦੂ ਹੋਏਗਾ, ਮਗਰ ਜ਼ਮੀਨ ਦੇ ਉੱਤੇ ਕੁਛ ਨਹੀਂ ਲੱਭਦਾ। ਯਾਨੀ ਜਲਸੇ ਦੇ ਬੈਨਰਸ ਤੇ ਜ਼ਮੀਨ ਦੇ ਉੱਤੇ ਹਕੀਕਤ ਆਪਸ ਚ ਮਿਲਦੇ ਹੀ ਨਹੀਂ ਪਏ। ਜਗ੍ਹਾ ਜਗ੍ਹਾ ਦਾਅਵੇ ਕੀਤੇ ਜਾਂਦੇ ਨੇ, ਬੈਨਰਸ ਲਾਏ ਜਾਂਦੇ ਨੇ, ਮਗਰ ਆਵਾਮ ਦੀ ਝੋਲੀ ਜਿਹੜੀ ਹੈ ਉਹ ਖਾਲੀ ਦੀ ਖਾਲੀ ਹੈ। ਇਲੈਕਸ਼ਨ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਬਾਕਾਇਦਾ ਬੰਦੇ ਹਾਇਰ ਕੀਤੇ ਹੁੰਦੇ ਆ ਕਿ ਵੋਟਿੰਗ ਕਿੱਦਾਂ ਕਰਾਣੀ। ਭਾਰਤ ਦੇ ਵਿੱਚ ਡੰਡੇ ਦੇ ਜ਼ੋਰ ਤੇ ਵੋਟਿੰਗ ਵੀ ਹੁੰਦੀ ਹੈ। ਦੱਸਿਆ ਜਾਂਦਾ ਹੈ ਕਿ ਡਿਜੀਟਲ ਰਸਾਈ ਵੱਧ ਗਈ ਹੈ, ਪਿੰਡਾਂ ਵਿੱਚ ਇੰਟਰਨੈਟ ਆ ਗਿਆ, ਕਨੈਕਟੀਵਿਟੀ ਵੱਧਦੀ ਪਈ ਹੈ। ਡਿਜੀਟਲ ਕਨੈਕਸ਼ਨ ਜਦੋਂ ਤੱਕ ਹਕੀਕੀ ਮੁਆਸ਼ੀ ਮੌਕੇ ਵਿੱਚ ਤਬਦੀਲ ਨਾ ਹੋਵੇ, ਉਹ ਸਿਰਫ ਔਰ ਸਿਰਫ ਇੱਕ ਖੁਸ਼ਨੁਮਾ ਨੰਬਰ ਰਹਿੰਦਾ ਹੈ। ਜਦੋਂ ਕੋਈ ਤੁਹਾਨੂੰ ਇਹ ਕਹਵੇ ਨਾ ਕਿ ਸਭ ਦਾ ਸਾਥ, ਤੇ ਫਿਰ ਉਹਨੂੰ ਪੁੱਛੋ ਕਿਹੜਾ ਸਾਥ, ਕਿੱਥੇ ਦੇ ਰੋਜ਼ਗਾਰ, ਕਿੱਥੇ ਹੈ ਸਕੂਲਾਂ ਵਿੱਚ ਬਿਹਤਰੀ, ਕਿੱਥੇ ਕਿਸਾਨਾਂ ਨੂੰ ਉਹਦਾ ਹੱਕ ਮਿਲਦਾ ਪਿਆ? ਹੁਣ ਜ਼ਰਾ ਸੋਚ ਸਮਝ ਕੇ ਵੋਟ ਕਾਸਟ ਕਰਿਓ, ਆਪਣੇ ਹਕੂਕ ਵਾਸਤੇ ਨਿਕਲਿਓ। ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਲਾ ਨਿਆਜ਼। ਮੇਰਾ ਅੱਜ ਦਾ ਵਲੌਗ ਖਾਸ ਕਰਕੇ ਜਿੰਨੇ ਵੀ ਜਿਹੜੀ ਭਾਰਤੀ ਜਨਤਾ ਹੈ ਨਾ, ਇਹ ਉਹਦੇ ਵਾਸਤੇ ਪੈਗਾਮ ਹੈ। ਔਰ ਕਿਉਂਕਿ ਇਲੈਕਸ਼ਨਸ ਜਿਹੜੇ ਨੇ ਉਹ ਆਂਦੇ ਪਏ ਨੇ ਔਰ ਮੈਂ ਚਾਹਨੀ ਹਾਂ ਕਿ ਜਿਹੜੀ ਭਾਰਤੀ ਆਵਾਮ ਹੈ ਉਹ ਵੀ ਜ਼ਰਾ ਆਪਣੀਆਂ ਅੱਖਾਂ ਖੋਲ੍ਹ ਲਵੇ। ਲੇਕਿਨ ਇਹ ਹੈ ਕਿ ਭਾਰਤੀ ਆਵਾਮ ਹਮੇਸ਼ਾ ਆਪਣੀਆਂ ਅੱਖਾਂ ਖੋਲ੍ਹ ਕੇ ਵੀ ਫਿਰ ਵੀ ਅਣਦੇਖਾ ਕਰ ਦਿੰਦੀ ਹੈ ਬਹੁਤ ਕੁਛ। ਸੋ ਲਿਹਾਜ਼ਾ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਜਨਾਬ। ਇੱਕ ਐਸੀ ਜਿਹੜਾ ਸੱਚਾਈ ਹੈ ਉਹਨੂੰ ਬੇਨਕਾਬ ਕਰਾਂਗੇ ਜਿਹਦੇ ਵਿੱਚ ਇੰਤਖਾਬੀ ਜਲਸਿਆਂ ਦੀ ਜਿਹੜੀ ਰੌਣਕ ਹੈ ਉਹ ਛੁਪੀ ਹੋਈ ਹੈ। ਉਹ ਨਾਅਰੇ, ਉਹ ਚਮਕ ਜਿਹੜੀ ਜਲਸਿਆਂ ਦੇ ਵਿੱਚ ਤਾਂ ਬਹੁਤ ਰੋਸ਼ਨ ਲੱਗਦੀ ਹੈ, ਬੜੀ ਜਗਮਗ ਜਗਮਗ ਕਰਦੀ ਹੈ, ਲੇਕਿਨ ਜ਼ਮੀਨ ਦੇ ਉੱਤੇ ਉਤਰਦੇ ਹੀ ਹਨੇਰਾ ਛਾ ਜਾਂਦਾ ਹੈ। ਨਰਿੰਦਰ ਮੋਦੀ ਬਾਰ-ਬਾਰ ਕਹਿ ਚੁੱਕਿਆ ਹੈ, ਤਰੱਕੀ, ਡਿਜੀਟਲ ਇਨਕਲਾਬ ਤੇ ਰੋਜ਼ਗਾਰ। ਇਹ ਵੱਡੇ ਵੱਡੇ ਜੁਮਲੇ ਜੋ ਲੱਗਦੇ ਤਾਂ ਬੜੇ ਪੁਰਅਸਰ ਨੇ, ਸਾਮੀਨ ਤਾਲੀਆਂ ਵੀ ਵਜਾਉਂਦੇ ਨੇ, ਮਗਰ ਸਵਾਲ ਇਹ ਹੈ ਕਿ ਜਦੋਂ ਇਹ ਬਿਆਨਾਤ ਦੀ ਇੰਨੀ ਚਮਕ ਹੈ ਤਾਂ ਫਿਰ ਰੋਜ਼ਗਾਰ ਕਿੱਥੇ ਹੈ, ਨੌਜਵਾਨ ਕਿੱਥੇ ਹੈ, ਤਾਲੀਮ ਕਿੱਥੇ ਹੈ, ਨੌਕਰੀ ਕਿੱਥੇ ਹੈ, ਮਿਲੀ ਕਿ ਨਹੀਂ ਮਿਲੀ, ਹਕੀਕਤ ਕੀ ਹੈ? ਇਹ ਸਾਰਾ ਕੁਛ ਸਿਰਫ ਔਰ ਸਿਰਫ ਨਾਅਰਿਆਂ ਦੇ ਆਲੇ ਦੁਆਲੇ ਹੀ ਘੁੰਮਦਾ ਫਿਰਦਾ ਹੈ। ਤੁਸੀਂ ਸੁਣਿਆ ਹੋਏਗਾ ਕਿ ਮੇਕ ਇਨ ਇੰਡੀਆ, ٹھیک ہے، ਸੁਣਨ 'ਚ ਤਾਂ ਕਾਫੀ ਸ਼ਾਨਦਾਰ ਲੱਗਦਾ ਹੈ ਕਿ ਅਸੀਂ ਸਨਅਤ ਲਾਵਾਂਗੇ, ਰੋਜ਼ਗਾਰ ਦੇਵਾਂਗੇ, ਨੌਜਵਾਨਾਂ ਨੂੰ ਕੰਮ ਦੇਵਾਂਗੇ, ਲੇਕਿਨ ਅਸਲ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਹੈ? ਸਨਅਤ ਵਿੱਚ ਕੀ ਹੋ ਰਿਹਾ? ਰੋਜ਼ਗਾਰ ਦੀ ਕੀ ਤਵੱਕੁਆਤ ਨੇ ਲੋਕਾਂ ਨੂੰ? ਇਹ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਕੀ ਇਹ ਪੂਰੇ ਵੀ ਹੁੰਦੇ? ਕੀ ਰੋਜ਼ਗਾਰ ਮਿਲਦੇ? ਇੰਨੇ ਦਾਅਵੇ ਕੀਤੇ ਜਾਂਦੇ ਆ, ਇਹਨਾਂ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ। ਆਟੋਮੇਸ਼ਨ ਨੇ ਉਹ ਸਾਰੀਆਂ ਸਹੂਲਤਾਂ ਹੀ ਖੋਹ ਲਈਆਂ ਨੇ। ਜਿਹੜਾ ਸਾਦਾ ਮਜ਼ਦੂਰ ਸੋਚਦਾ ਸੀ ਕਿ ਨਾਅਰਿਆਂ ਦਾ ਕੋਈ ਜਾਦੂ ਹੋਏਗਾ, ਮਗਰ ਜ਼ਮੀਨ ਦੇ ਉੱਤੇ ਕੁਝ ਨਹੀਂ ਲੱਭਦਾ। ਤੇ ਡਿਜੀਟਲ ਭਾਰਤ ਦੇ ਵੱਡੇ ਵੱਡੇ ਅਦਾਦੋ ਸ਼ੁਮਾਰ ਔਰ PR reports ਦੇ ਵਿੱਚ ਦੱਸਿਆ ਜਾਂਦਾ ਹੈ ਕਿ ਡਿਜੀਟਲ ਰਸਾਈ ਵੱਧ ਗਈ ਹੈ। ਹੈਂ ਜੀ, ਪਿੰਡਾਂ ਵਿੱਚ ਇੰਟਰਨੈਟ ਆ ਗਿਆ, 4G ਫੈਲ ਗਈ ਹੈ, ਕਨੈਕਟੀਵਿਟੀ ਵੱਧਦੀ ਪਈ ਹੈ। ਮਗਰ ਸਵਾਲ ਇਹ ਹੈ ਕਿ ਇਹ ਕਨੈਕਟੀਵਿਟੀ ਕਿਸਾਨ ਦੀ ਫਸਲ ਦਾ ਬਟਵਾਰਾ ਬਦਲਦੀ ਪਈ ਹੈ? ਕੀ ਇਹ ਨੌਜਵਾਨ ਨੂੰ ਹਕੀਕੀ ਰੋਜ਼ਗਾਰ ਦਿੰਦੀ ਪਈ ਹੈ? ਡਿਜੀਟਲ ਕਨੈਕਸ਼ਨ ਜਦੋਂ ਤੱਕ ਹਕੀਕੀ ਮੁਆਸ਼ੀ ਮੌਕੇ ਵਿੱਚ ਤਬਦੀਲ ਨਾ ਹੋਵੇ, ਉਹ ਸਿਰਫ ਔਰ ਸਿਰਫ ਇੱਕ ਖੁਸ਼ਨੁਮਾ ਨੰਬਰ ਰਹਿੰਦਾ ਹੈ ਔਰ ਸਰਕਾਰੀ ਅਦਾਦੋ ਸ਼ੁਮਾਰ ਵੀ ਕਹਾਣੀ ਸੁਣਾਉਂਦੇ ਫਿਰਦੇ। ਯਾਨੀ ਤੁਸੀਂ ਇਹ ਦੇਖੋ ਕਿ ਦੂਜੇ ਪਾਸੇ ਬਿਹਾਰ ਵਰਗੀ ਜਿਹੜੀਆਂ ਰਿਆਸਤਾਂ ਨੇ, ਉੱਥੇ ਇੰਤਖਾਬੀ ਰੰਗ ਜਮਾ ਕੇ ਸਿਰਫ ਜਲਸੇ ਹੁੰਦੇ ਆ ਸੜਕਾਂ ਦੇ ਉੱਤੇ, ਸਕੂਲਾਂ ਵਿੱਚ, ਖੇਤਾਂ ਵਿੱਚ। ਉਹੀ ਪੁਰਾਣੀਆਂ ਕਮਜ਼ੋਰੀਆਂ ਨਜ਼ਰ ਆਉਂਦੀਆਂ ਨੇ। ਅੱਜ ਵੀ ਭਾਰਤ ਦੇ ਵਿੱਚ ਬੇਰੋਜ਼ਗਾਰੀ ਦੀ ਸ਼ਰ੍ਹਾ ਵੇਖ ਲਓ, ਨੌਜਵਾਨਾਂ ਨੂੰ ਰੋਜ਼ਗਾਰ ਮਿਲਦਾ ਹੈ ਕਿ ਨਹੀਂ ਮਿਲਦਾ, ਉਹ ਵੇਖ ਲਓ। ਬੁਨਿਆਦੀ ਢਾਂਚਾ ਜਿਹੜਾ ਹੈ, ਇੰਤਹਾਈ ਕਮਜ਼ੋਰ ਹੋ ਗਿਆ ਹੈ। ਯਾਨੀ ਜਲਸੇ ਦੇ ਬੈਨਰਸ ਤੇ ਜ਼ਮੀਨ ਦੇ ਉੱਤੇ ਹਕੀਕਤ ਆਪਸ ਚ ਮਿਲਦੇ ਹੀ ਨਹੀਂ ਪਏ। ਜਗ੍ਹਾ ਜਗ੍ਹਾ ਦਾਅਵੇ ਕੀਤੇ ਜਾਂਦੇ ਨੇ, ਬੈਨਰਸ ਲਾਏ ਜਾਂਦੇ ਨੇ, ਮਗਰ ਆਵਾਮ ਦੀ ਝੋਲੀ ਜਿਹੜੀ ਹੈ, ਉਹ ਖਾਲੀ ਦੀ ਖਾਲੀ ਹੈ। ਤੇ ਫਿਰ ਸਵਾਲ ਤਾਂ ਪੁੱਛਣਾ ਬਣਦਾ ਹੈ ਨਾ ਭਾਰਤੀ ਜਨਤਾ ਦਾ। ਭਾਰਤੀ ਜਨਤਾ ਪਤਾ ਨਹੀਂ ਪੁੱਛਦੀ ਹੈ ਕਿ ਨਹੀਂ ਪੁੱਛਦੀ। ਔਰ ਹਾਂ, ਜਦੋਂ ਤੁਸੀਂ ਅਕਸਰੀਅਤ ਦੀ ਤਾਕਤ ਨਾਲ ਖੇਲਣਾ ਚਾਹੁੰਦੇ ਆ, ਤਾਂ ਫਿਰ ਬਾਜ਼ ਦਫਾ, ਬਹੁਤ ਦਫਾ ਏਦਾਂ ਹੁੰਦੀ ਹੈ ਕਿ ਜਿਹੜੇ ਇਹ ਪਾਲਣ ਵਾਲੇ ਜਿਹੜੇ ਬਿਆਨੀਏ ਨੇ ਨਾ, ਇਹ ਮਜ਼ਹਬੀ ਜਾਂ ਫਿਰਕਾ ਵਾਰਾਨਾ ਜਜ਼ਬਾਤ ਨੂੰ ਭੜਕਾ ਦਿੰਦੇ ਆ ਔਰ ਇਹ ਫੌਰੀ ਫਾਇਦਾ ਵੀ ਦੇ ਸਕਦੇ ਆ, ਸ਼ੋਰ, ਯਕਜਹਿਤੀ ਜਾਂ ਵੋਟਿੰਗ ਦਾ ਰੁਖ ਬਦਲਣਾ। ਮਗਰ ਕੀਮਤ ਕੀ ਦੇਣੀ ਪੈਂਦੀ ਹੈ? ਸਮਾਜੀ ਹਮ ਆਹੰਗੀ ਤੇ ਇਖਤਲਾਫ ਰਾਏ ਦਾ ਗਲਾ ਦਬਾ ਕੇ। ਯਾਨੀ ਲੋਕਾਂ ਦੀ ਜਿਹੜੀ ਇਖਤਲਾਫ ਰਾਏ ਹੈ, ਉਹਨੂੰ ਕਬੂਲ ਹੀ ਨਹੀਂ ਕੀਤਾ ਜਾਂਦਾ। ਈਵਨ ਕਿ ਇਲੈਕਸ਼ਨ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਬਾਕਾਇਦਾ ਤੌਰ ਤੇ, ਮੈਂ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦੀ, ਬੰਦੇ ਹਾਇਰ ਕੀਤੇ ਹੁੰਦੇ ਆ ਕਿ ਵੋਟਿੰਗ ਕਿੱਦਾਂ ਕਰਾਣੀ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਭਾਰਤ ਦੇ ਵਿੱਚ ਡੰਡੇ ਦੇ ਜ਼ੋਰ ਤੇ ਵੋਟਿੰਗ ਵੀ ਹੁੰਦੀ ਹੈ। ਸੋ ਮੇਰੇ ਦੇਖਣ ਵਾਲਿਓ, ਭਾਰਤੀ ਜਿਹੜੇ ਮੇਰੇ ਵਿਊਅਰਸ ਨੇ, ਉਹਨਾਂ ਨੂੰ ਮੈਂ ਇਹੀ ਕਵਾਂਗੀ ਕਿ ਜਦੋਂ ਕੋਈ ਤੁਹਾਨੂੰ ਇਹ ਕਵੇ ਨਾ ਕਿ ਸਭ ਦਾ ਸਾਥ ਜਾਂ ਸਭ ਦਾ ਵਿਸ਼ਵਾਸ, ਤੇ ਫਿਰ ਉਹਨੂੰ ਪੁੱਛੋ, ਕਿਹੜਾ ਸਾਥ? ਕਿੱਥੇ ਦੇ ਮਨਸੂਬਾਬੰਦੀ ਦੇ ਅਦਾਦੋ ਸ਼ੁਮਾਰ? ਕਿੱਥੇ ਦੇ ਰੋਜ਼ਗਾਰ? ਕਿੱਥੇ ਹੈ ਸਕੂਲਾਂ ਵਿੱਚ ਬਿਹਤਰੀ? ਕਿੱਥੇ ਕਿਸਾਨਾਂ ਨੂੰ ਉਹਦਾ ਹੱਕ ਮਿਲਦਾ ਪਿਆ? ਸਿਰਫ ਔਰ ਸਿਰਫ ਜਲਸਿਆਂ ਦੇ ਵਿੱਚ ਤੁਹਾਨੂੰ ਜਲੂਸ ਤੇ ਢੋਲਸ ਤੇ ਬੈਨਰਸ ਦਿਖਾ ਕੇ ਸਿਰਫ ਤਸੱਲੀਆਂ ਦਿੱਤੀਆਂ ਜਾਂਦੀਆਂ ਨੇ, ਲੇਕਿਨ ਘਰ ਜਾ ਕੇ ਫਿਰ ਤੁਸੀਂ ਉਹੀ ਬਹਿਸ ਕਰਦੇ ਆ ਕਿ ਹਰ ਦਫਾ ਇਸ ਪਾਰਟੀ ਨੂੰ ਇਲੈਕਟ ਕਰਨਾ, ਉਹਦੇ ਹੱਕ 'ਚ ਵੋਟ ਪਾਣਾ لیکن اپنے ذاتی حالات اوتھے دے اوتھے ہی کھڑے ہوندے۔ ਤੇ ਜਨਾਬ، ਮੋਦੀ ਸਾਹਿਬ ਦੇ ਜਲਸਿਆਂ ਦੀ جیہڑی ਰੋਸ਼ਨੀ ਹੈ ਨਾ، ਉਹਦੇ ਵਿੱਚ ਅੰਧੇਰੇ ਦੀਆਂ ਨਿਸ਼ਾਨੀਆਂ ਤੁਸੀਂ ਵੇਖੋ, ਨਾਰੇ ਦੇ ਪਿੱਛੇ ਛੁਪੀਆਂ ਹੋਈਆਂ ਖਾਮੀਆਂ ਦੇਖੋ, ਬਲਕਿ ਅਮਲੀ ਨਾਕਾਮੀਆਂ ਵੀ ਵੇਖੋ ਔਰ ਸਿਆਸੀ ਫਾਇਦੇ ਵਾਸਤੇ ਸਿਆਸੀ ਤਕਸੀਮ ਦਾ ਇਸਤੇਮਾਲ ਦੇਖੋ। ਜਦੋਂ ਦਾ ਇਹ ਮੋਦੀ ਆਇਆ ਹੈ, ਇਹਨੇ ਭਾਰਤੀ ਜਨਤਾ ਨਾਲ ਕੀਤਾ ਕੀ ਹੈ? ਕੀ ਉਹੀ ਤਰੱਕੀ ਹੈ ਜਿਹਦਾ ਵਾਅਦਾ ਇਹ ਹਮੇਸ਼ਾ ਕਰਦੇ ਹੈ, ਜਾਂ ਸਿਰਫ ਔਰ ਸਿਰਫ PR ਹੈ, ਯਾਨੀ LED bulb ਤੇ ਵੱਡੇ ਵੱਡੇ ਸਾਈਨ ਬੋਰਡ ਕਿ ਲੋਕਾਂ ਨੂੰ ਇਹ ਅਹਿਸਾਸ ਦਿਲਾਓ ਕਿ ਨਾਰੇ ਦੀ ਚਮਕ ਅਗਰ ਉਹਨਾਂ ਦੀ ਰੋਜ਼ੀ ਰੋਟੀ ਤੇ ਉਹਨਾਂ ਦੇ ਹਕੂਕ ਤੇ ਉਹਨਾਂ ਦੇ ਬੱਚਿਆਂ ਦੇ ਮੁਸਤਕਬਲ ਨੂੰ, ਉਹਨਾਂ ਦੇ ਬੱਚਿਆਂ ਦਾ ਮੁਸਤਕਬਲ ਅਗਰ ਨਜ਼ਰ ਆਂਦਾ ਹੈ ਤਾਂ ਫਿਰ ਤਾਂ ਠੀਕ ਹੈ। ਅਗਰ ਉਹਨਾਂ ਦੇ ਬੱਚਿਆਂ ਦਾ ਮੁਸਤਕਬਲ ਨਜ਼ਰ ਨਹੀਂ ਆਂਦਾ ਤੇ ਫਿਰ ਸਿਰਫ ਔਰ ਸਿਰਫ ਇਹ ਇੱਕ ਧੋਖਾ ਹੈ। ਬਹਰਹਾਲ, ਮੈਂ ਆਖਰੀ ਪੈਗਾਮ ਦੇਣਾ ਚਾਹਾਂਗੀ ਕਿ ਅਗਰ ਇੱਕ ਕੌਮ ਜਾਂ ਖਿੱਤੇ ਦੀ ਸਿਆਸਤ ਨੂੰ ਤੁਸੀਂ ਜਾਂਚਣਾ ਚਾਹੁੰਦੇ ਹੈ ਤੇ ਫਿਰ ਜਲਸਿਆਂ ਤੇ ਨਾਰਿਆਂ ਦੀ ਜਿਹੜੀ ਰੋਸ਼ਨੀ ਹੈ, ਇਹਦੇ ਤੋਂ ਬਚਣਾ ਚਾਹੀਦਾ ਹੈ। ਆਵਾਮ ਦੀ ਫਲਾਹ ਬਹਿਬੂਦ ਵਾਸਤੇ ਕੰਮ ਕਰਨਾ ਚਾਹੀਦਾ ਹੈ, ਰੋਜ਼ਗਾਰ ਵਾਸਤੇ ਕਰਨਾ ਚਾਹੀਦਾ ਹੈ, ਤਾਲੀਮ ਵਾਸਤੇ ਕਰਨਾ ਚਾਹੀਦਾ ਹੈ ਔਰ ਆਪਣੀ ਆਵਾਮ ਨੂੰ ਆਜ਼ਾਦੀ ਇਜ਼ਹਾਰ ਰਾਏ ਜਿਹੜਾ ਉਹਦਾ ਹੱਕ ਦੇਣਾ ਚਾਹੀਦਾ ਹੈ। 2025 ਜਿਹੜਾ ਚੱਲਦਾ ਪਿਆ ਨਾ, ਇਹਦੇ ਵਿੱਚ ਤਾਂ ਮੋਦੀ ਸਰਕਾਰ ਤਾਂ ਖੈਰ ਜਿੰਨੀ ਹੱਦ ਤੱਕ ਡੰਪ ਹੋ ਚੁੱਕੀ ਹੈ, ਮੇਰਾ ਨਹੀਂ ਖਿਆਲ ਕਿ ਦੁਬਾਰਾ ਇਹਨੂੰ ਆਵਾਮ ਲੈ ਕੇ ਆਵੇਗੀ, ਕਿਉਂਕਿ ਇਹਦੀ ਕਾਰਕਰਦਗੀ ਤੁਹਾਡੇ ਸਾਹਮਣੇ ਹੀ ਹੈ। ਭਾਰਤੀ ਆਵਾਮ ਨੂੰ ਜਿੰਨਾ ਜ਼ਹਿਰ ਪਾਕਿਸਤਾਨ ਦੇ ਬਾਰੇ ਚ ਇੰਡੀਅਨ ਮੀਡੀਆ ਪਾਂਦਾ ਹੈ ਨਾ, ਇੰਨਾ ਕੋਈ ਵੀ ਨਹੀਂ ਪਾਂਦਾ ਹੈਗਾ। ਇੰਡੀਅਨਸ ਜਿਹੜੇ ਹੈਗੇ ਨੇ, ਉਹ ਬਜ਼ਾਤੇ ਖੁਦ ਪਾਕਿਸਤਾਨ ਦੇ ਨਾਲ ਇੰਨੀ ਨਫ਼ਰਤ ਦਾ ਇਜ਼ਹਾਰ ਨਹੀਂ ਕਰਦੇ, ਲੇਕਿਨ ਉਹਨਾਂ ਨੂੰ ਜਿਹੜਾ ਫੀਡ ਕੀਤਾ ਜਾਂਦਾ ਹੈ ਨਾ ਇਹ ਥਰੂ ਮੀਡੀਆ, ਉਹਦੇ ਕਰਕੇ ਜ਼ਹਿਰ ਉਹਨਾਂ ਦੇ ਵਿੱਚ ਪਾਇਆ ਜਾਂਦਾ ਹੈ। ਔਰ ਇਹ ਜ਼ਹਿਰ ਪਾਣ ਵਾਲਾ ਕੌਣ ਹੈ? ਮੋਦੀ। ਇਹ ਜ਼ਹਿਰ ਪਾਣ ਵਾਲਾ ਕੌਣ ਹੈ? Indian channels. ਬਹਰਹਾਲ, ਇਸ ਇਲੈਕਸ਼ਨ ਦੇ ਉੱਤੇ ਮਜ਼ੀਦ ਵੀ ਵਲੌਗਸ ਕਰਾਂਗੇ, ਲੇਕਿਨ ਮੈਂ ਚਾਹਿਆ ਕਿ ਜੀ ਮਜ਼ੀਦ ਇਸ ਬਾਰੇ ਚ ਵਲੌਗ ਕਰਨ ਤੋਂ ਪਹਿਲੇ ਜ਼ਰੂਰੀ ਇਹ ਹੈ ਕਿ ਜ਼ਰਾ ਇੱਕ ਵਾਰੀ ਭਾਰਤੀ ਆਵਾਮ ਨੂੰ ਇਹ ਕਹਿ ਦਈਏ ਕਿ ਯਾਰ, ਹੁਣ ਜ਼ਰਾ ਸੋਚ ਸਮਝ ਕੇ ਵੋਟ ਕਾਸਟ ਕਰਿਓ, ਆਪਣੇ ਹਕੂਕ ਵਾਸਤੇ ਨਿਕਲਿਓ। ਤਾਂ ਮੁਲਾਕਾਤ ਹੋਏਗੀ ਹੁਣ ਅਗਲੇ ਵਲੌਗ ਦੇ ਵਿੱਚ, ਉਦੋਂ ਲਈ ਅੱਲਾ ਨਿਗਹਿਬਾਨ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖ ਰਹੇ ਹਾਂ ਕਿ ਜਦੋਂ ਵੀ ਮੋਦੀ ਸਰਕਾਰ ਜਾਂ ਗੋਦੀ ਮੀਡੀਆ, ਗੋਦੀ ਮੀਡੀਆ ਬਹੁਤ ਜ਼ਿਆਦਾ ਸਪੋਰਟ ਕਰਦਾ ਹੈ ਮੋਦੀ ਸਰਕਾਰ ਨੂੰ, ਤੇ ਸਾਨੂੰ ਪਤਾ ਹੈ ਇਸ ਚੀਜ਼ ਦਾ, ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਜਿਹੜੀ ਜਲਸਿਆਂ ਦੀ ਕੰਪੇਨ ਹੁੰਦੀ ਏ, ਜਦੋਂ ਤੁਸੀਂ ਵੋਟ ਮੰਗਣ ਜਾਂਦੇ ਹੋ, ਲੋਕਾਂ ਦੇ ਅੰਦਰ ਉਹ ਪਤਾ ਚੱਲ ਜਾਂਦਾ ਹੈ, ਲੋਕਾਂ ਨੂੰ ਪੈਸਿਆਂ ਦੀ ਲਾਲਚ ਵੀ ਦਿੱਤੀ ਜਾਂਦੀ ਏ ਤੇ ਬੜੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕਿ ਅਸੀਂ ਐਤਕੀ ਜਿਹੜੀ ਸਰਕਾਰ ਸਾਡੀ ਬਣੇਗੀ, ਅਸੀਂ ਕਿਸਾਨਾਂ ਦਾ ਹੱਕ ਅਦਾ ਕਰਾਂਗੇ, ਅਸੀਂ ਕਿਸਾਨੀ ਮੁੱਦਿਆਂ ਨੂੰ ਸੋਲਵ ਕਰਾਂਗੇ, ਅਸੀਂ ਜਿਹੜੇ ਬੰਦੀ ਸਿੰਘ ਨੇ 2019 ਦੇ ਅੰਦਰ ਜਿਹੜੇ ਸਿੱਖਾਂ ਨੇ ਮਾਰਚ ਕੀਤਾ, ਹਾਲੇ ਤੱਕ Sikh ਉਹ ਰਿਹਾਅ ਨਹੀਂ ਹੋਏ। ਸਿੱਖਾਂ ਦੀ ਮੰਗ ਸਿਰਫ Khalistan ਨੂੰ ਲੈ ਕੇ ਵੇ, Khalsa ਰਾਜ ਨੂੰ ਲੈ ਕੇ ਵੇ। ਅਗਰ ਭਾਰਤ ਦੇ ਅੰਦਰ ਸਿੱਖਾਂ ਨੂੰ ਸਿੱਖਾਂ ਦੇ ਹਕੂਕ ਪੂਰੇ ਮਿਲਣ ਤੇ ਮੋਸਟਲੀ Sikh ਸਰਦਾਰ ਉਹਦੇ ਅੰਦਰ ਵੀ ਖੁਸ਼ ਰਹਿਣਗੇ, ਉਹਦੇ ਅੰਦਰ ਵੀ ਰਾਜ਼ੀ ਰਹਿਣਗੇ। ਲੇਕਿਨ ਅਸੀਂ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਅਸੀਂ ਇਹ ਕੋਸ਼ਿਸ਼ ਕਰਨਾ ਚਾਹ ਰਹੇ ਹਾਂ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹ ਰਹੇ ਹਾਂ ਕਿ ਲੋਕ ਜਦੋਂ ਹੁਣ ਵੋਟ ਕਾਸਟ ਕਰਨ, ਆਪਣੀ ਅੱਖਾਂ ਖੋਲ੍ਹ ਕੇ ਬਹੁਤ ਸੋਚ ਸਮਝ ਕੇ ਕਰਨ। ਅਗਰ ਲੋਕ ਸੋਚ ਸਮਝ ਕੇ ਵੋਟ ਕਾਸਟ ਵੀ ਕਰਦੇ ਨੇ ਤੇ ਫਿਰ ਕੀ ਕੀਤਾ ਜਾਂਦਾ ਹੈ? ਲੋਕ ਹਾਇਰ ਕੀਤੇ ਜਾਂਦੇ ਨੇ ਜ਼ਬਰਦਸਤੀ, ਜਿਹੜੇ ਵੋਟ ਨੇ ਡਿਜੀਟਲ ਤਰੀਕੇ ਦੇ ਨਾਲ ਉਹ ਪਵਾ ਕੇ ਤੇ ਹਕੂਮਤਾਂ ਬਣ ਜਾਂਦੀਆਂ ਨੇ। ਲੇਕਿਨ ਇਸ ਟਾਈਮ ਤੇ ਕਿਸਾਨ ਜਿਹੜੇ ਨੇ ਉਹ ਮੁਤਹਿਦ ਹੋ ਚੁੱਕੇ ਨੇ। ਪੂਰੀ ਦੁਨੀਆ ਤੋਂ, ਯੂਰਪ ਤੋਂ, ਅਮਰੀਕਾ ਤੋਂ, ਵਾਸ਼ਿੰਗਟਨ DC ਤੋਂ ਜਿਹੜੀ ਸਪੋਰਟ ਸਿੱਖਾਂ ਸਰਦਾਰਾਂ ਨੂੰ ਮਿਲ ਰਹੀ ਹੈ, Khalistan ਨੂੰ ਜਿਹੜੀ ਸਪੋਰਟ ਮਿਲ ਰਹੀ ਹੈ, Khalsa ਰਾਜ ਨੂੰ ਲੈ ਕੇ, ਉਹ ਚੀਜ਼ਾਂ ਦੱਸ ਰਹੀਆਂ ਨੇ ਕਿ ਐਤਕੀ ਮੋਦੀ ਸਰਕਾਰ ਨਹੀਂ ਬਣੇਗੀ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।